ਜਿਸ ਇਨਸਾਨ ਨੇ ਅਪੋਸਟਲ ਸੁਖਪਾਲ ਰਾਣਾ ਜੀ ਦੇ ਖਿਲਾਫ ਸ਼ਬਦ ਵੀ ਬੋਲਿਆ ਤੇ ਉਹਦੀ ਜ਼ਬਾਨ ਜਿਹੜੀ ਹੈ ਨਾ, ਜ਼ਬਾਨ ਕੱਢ ਲਿੱਤੀ ਜਾਊਗੀ। ਹਲਕ ਦੇ ਵਿੱਚ ਹੱਥ ਪਾ ਕੇ ਨਾ ਤੁਹਾਡੀ ਜ਼ਬਾਨ ਕੱਢ ਲਈ ਜਾਊਗੀ, ਸਮਝ ਲੱਗੀ? ਸੋ ਦੋ ਕੌੜੀ ਦੇ ਨਲਾਇਕੋ, ਕੋਈ ਸ਼ਰਮ ਨੂੰ ਹੱਥ ਮਾਰੋ। ਔਰ ਆਹ ਬਦਰੂਹ ਜਿਹੀ ਜਿਹੜੀ ਲੀਰ ਜਿਹੀ ਬੋਲਦੀ ਪਈ ਨਾ, ਗੰਦਾ ਜਿਹਾ, ਨਾ ਸ਼ਕਲ ਨਾ ਅਕਲ, ਨਾ ਮੂੰਹ ਨਾ ਮੱਥਾ, ਤੇ ਜਿੰਨ ਪਹਾੜੋਂ ਲੱਥਾ। ਅਨਪੜ੍ਹ ਗਵਾਰ ਮੰਦਬੁੱਧੀ ਦਾ ਸ਼ਿਕਾਰ ਹੈ। ਟੁੱਟਾ ਜਿਹਾ ਮੋਬਾਈਲ, 500 ਰੁਪਏ ਦਾ ਮੋਬਾਈਲ ਸਾਹਮਣੇ ਰੱਖ ਕੇ ਵੀਡੀਓ ਬਣਾਉਣੀ ਬੜੀ ਔਖੀ ਆ। ਤੇ ਜਦੋਂ ਤੂੰ ਪੁੱਤ ਸਾਹਮਣੇ ਆ ਗਿਆ ਨਾ, ਤੇਰੇ ਛਿੱਤਰ ਮਾਰ ਮਾਰ ਕੇ ਤੇਰੇ ਇੱਕ ਵਾਲ ਨਹੀਂ ਸਿਰ ਤੇ ਰਹਿਣਾ, ਸਮਝ ਲੱਗੀ ਨਾ? ਸੋ ਇਸ ਕਰਕੇ ਤੁਸੀਂ ਜਿੱਥੇ ਮਰਜ਼ੀ ਜ਼ੋਰ ਲਗਾ ਲਿਓ, ਜਿੱਥੇ ਮਰਜ਼ੀ ਚੈਲੰਜ ਕਰਕੇ ਆ ਜਿਓ, ਤੁਹਾਨੂੰ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ ਲਈ ਅਸੀਂ ਤਿਆਰ ਬਰ ਤਿਆਰ ਹਾਂ। ਤੁਹਾਡੇ ਨਾਲ 4000 ਛੱਡ ਕੇ ਨਾ, ਤੁਹਾਡੇ ਨਾਲ 400 ਬੰਦਾ ਨਹੀਂ ਹੈ। ਤੇ ਸੁਖਪਾਲ ਰਾਣਾ ਚਰਚ ਮਿਨਿਸਟਰੀ ਦੇ ਨਾਲ ਲੱਖਾਂ ਦੀ ਗਿਣਤੀ ਹੈ, ਇੰਟਰਨੈਸ਼ਨਲ ਮਿਨਿਸਟਰੀ ਹੈ। ਤੁਹਾਡੇ ਵਰਗੇ ਕੀੜੇ ਮਕੌੜੇ ਤਾਂ ਉੱਥੇ ਝਾੜੂ ਪੋਚਾ ਮਾਰਨ ਆਉਂਦੇ ਆ। ਅੱਜ ਦੀ ਇਤਵਾਰ ਦੀ ਸਵੇਰ ਸਾਰੇ ਮਸੀਹ ਭਾਈਚਾਰੇ, ਸਾਰੇ ਭਾਈਚਾਰਿਆਂ ਨੂੰ ਮੁਬਾਰਕ ਹੋਵੇ। ਸੋ ਮੈਂ ਗੱਲ ਕਰਾਂਗਾ ਅੱਜ ਉਹਨਾਂ ਲੀਰਾਂ ਦੀ, ਉਹਨਾਂ ਬਦਰੂਹਾਂ ਦੀ, ਜਿਨ੍ਹਾਂ ਨੇ ਅਪੋਸਟਲ ਸੁਖਪਾਲ ਰਾਣਾ ਜੀ ਦੀ ਸ਼ਾਨ ਦੇ ਵਿੱਚ ਆਲਤੂ ਫਾਲਤੂ ਸ਼ਬਦ ਬੋਲੇ ਆ। ਮੈਂ ਦੱਸ ਦੇਣਾ ਚਾਹੁੰਦਾ ਉਹਨਾਂ ਬਦਕਾਰਾਂ ਨੂੰ, ਉਹਨਾਂ ਨੂੰ, ਭੇਡ ਦੀ ਖੱਲ ਦੇ ਵਿੱਚ ਭੇੜੀਆਂ ਨੂੰ, ਉਹ ਜਿਹੜੇ ਜਿਨ੍ਹਾਂ ਦੇ ਚੂਲੇ ਤੇ ਲੱਤ ਮਾਰ ਕੇ ਕੱਢਿਆ ਗਿਆ ਆ, ਉਹਨਾਂ ਨੂੰ ਤੇ ਉਹਨਾਂ ਦੇ ਚਮਚਿਆਂ ਨੂੰ ਤੇ ਦੋ ਕੌੜੀ ਦੇ ਲਾਹਨਤੀ ਕਿਰਦਾਰਾਂ ਨੂੰ। ਜਿਸ ਇਨਸਾਨ ਨੇ ਅਪੋਸਟਲ ਸੁਖਪਾਲ ਰਾਣਾ ਜੀ ਦੇ ਖਿਲਾਫ ਸ਼ਬਦ ਵੀ ਬੋਲਿਆ ਤੇ ਉਹਦੀ ਜ਼ਬਾਨ ਜਿਹੜੀ ਹੈ ਨਾ, ਜ਼ਬਾਨ ਕੱਢ ਲਿੱਤੀ ਜਾਊਗੀ। ਹਲਕ ਦੇ ਵਿੱਚ ਹੱਥ ਪਾ ਕੇ ਨਾ ਤੁਹਾਡੀ ਜ਼ਬਾਨ ਕੱਢ ਲਈ ਜਾਊਗੀ, ਸਮਝ ਲੱਗੀ? ਸੋ ਦੋ ਕੌੜੀ ਦੇ ਨਲਾਇਕੋ, ਕੋਈ ਸ਼ਰਮ ਨੂੰ ਹੱਥ ਮਾਰੋ। ਇੰਨੇ ਵੱਡੇ ਬਦਕਾਰ ਹੋ ਤੁਸੀਂ, ਤੁਸੀਂ ਪਲੱਸ 2 ਦੇ, 10th ਦੇ ਨਕਲੀ ਸਰਟੀਫਿਕੇਟ ਬਣਾ ਕੇ ਲੁੱਟਿਆ, ਤੁਹਾਡੇ ਤੋਂ ਵੱਡਾ ਚੋਰ ਕੌਣ ਆ? ਔਰ ਆਹ ਬਦਰੂਹ ਜਿਹੀ ਜਿਹੜੀ ਲੀਰ ਜਿਹੀ ਬੋਲਦੀ ਪਈ ਨਾ, ਗੰਦਾ ਜਿਹਾ, ਨਾ ਸ਼ਕਲ ਨਾ ਅਕਲ, ਨਾ ਮੂੰਹ ਨਾ ਮੱਥਾ, ਤੇ ਜਿੰਨ ਪਹਾੜੋਂ ਲੱਥਾ।
ਅਨਪੜ੍ਹ ਗਵਾਰ ਮੰਦਬੁੱਧੀ ਦਾ ਸ਼ਿਕਾਰ ਹੈ ਇਹ। ਟੁੱਟਾ ਜਿਹਾ ਮੋਬਾਈਲ, 500 ਰੁਪਏ ਦਾ ਮੋਬਾਈਲ ਸਾਹਮਣੇ ਰੱਖ ਕੇ ਵੀਡੀਓ ਬਣਾਉਣੀ ਬੜੀ ਔਖੀ ਆ। ਤੇ ਜਦੋਂ ਤੂੰ ਪੁੱਤ ਸਾਹਮਣੇ ਆ ਗਿਆ ਨਾ, ਤੇਰੇ ਛਿੱਤਰ ਮਾਰ ਮਾਰ ਕੇ ਤੇਰੇ ਇੱਕ ਵਾਲ ਨਹੀਂ ਸਿਰ ਤੇ ਰਹਿਣਾ, ਸਮਝ ਲੱਗੀ ਨਾ? ਤੇਰੇ ਵਰਗੇ ਦੇ ਨਾ ਪੈਂਟ ਦੇ ਵਿੱਚ ਹੀ ਪੈਂਟ ਗਿੱਲੀ ਹੋ ਜਾਂਦੀ ਹੈ, ਪਿਸ਼ਾਬ ਨਿਕਲ ਜਾਂਦਾ ਤੇਰੇ ਵਰਗਿਆਂ ਦਾ। ਸਬੂਤਾਂ ਦੇ ਨਾਲ ਆ, ਸਬੂਤਾਂ ਨਾਲ, ਫਾਲਤੂ ਬਕਵਾਸ ਕਰੀ ਜਾ ਰਿਹਾ ਤੂੰ। ਕੱਢ, ਕਿਹੜੇ ਸਬੂਤ ਤੇਰੇ ਪਿਓ ਵਾਲੇ ਆ? ਕੱਢ, ਕੱਢਦਾ ਕਿਉਂ ਨਹੀਂ ਆ? ਝੂਠਾ ਨੰਬਰ 1 ਆ, ਬੇਵਕੂਫ ਦੀ ਔਲਾਦ ਆ ਤੂੰ। ਸਮਾਜ ਦੇ ਅੰਦਰ ਤੁਹਾਡੇ ਵਰਗੇ ਗੰਦੇ ਨਾਲੀ ਦੇ ਕੀੜੇ ਹੀ ਸਾਡੇ ਸਮਾਜ ਨੂੰ ਜਿਹੜੇ ਘੁਣ ਵਾਂਗੂ ਖਾ ਰਹੇ ਨੇ, ਤੇ ਜਿਹੜੇ ਤੁਹਾਡੇ ਆਕਾ ਨੇ ਨਾ, ਉਹ ਨਿਹਾਇਤ ਹੀ ਬਦਤਮੀਜ਼ ਕਿਸਮ ਦੇ ਲੋਕ ਨੇ। ਸੋ ਇਸ ਕਰਕੇ ਤੁਸੀਂ ਜਿੱਥੇ ਮਰਜ਼ੀ ਜ਼ੋਰ ਲਗਾ ਲਿਓ, ਜਿੱਥੇ ਮਰਜ਼ੀ ਚੈਲੰਜ ਕਰਕੇ ਆ ਜਿਓ, ਤੁਹਾਨੂੰ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ ਲਈ ਅਸੀਂ ਤਿਆਰ ਬਰ ਤਿਆਰ ਹਾਂ। ਔਰ ਜਿੰਨੀ ਕਿ ਤੂੰ ਫਾਲਤੂ ਗੱਲ ਕੀਤੀ ਹੈ ਕਿ ਤੁਹਾਡੇ ਨਾਲ 4000 ਚਰਚ ਨੇ, ਕੋਈ ਸ਼ਰਮ ਕਰੋ, ਕੋਈ ਝੂਠ ਬੋਲਣ ਦੀ ਵੀ ਕੋਈ ਜਿਹੜੀ ਹੈ ਨਾ, ਉਹ ਇੱਕ ਹੱਦ ਹੁੰਦੀ ਹੈ। 4000 ਚਰਚਾਂ ਦੇ ਜੇ ਤੂੰ ਇੱਕ ਪੇਜ ਲੈ ਕੇ ਕਾਗਜ਼ ਦੇ ਉੱਪਰ ਨਾਂ ਲਿਖ ਕੇ ਦੱਸ ਦਵੇਂ ਜਿਹੜੇ ਤੁਹਾਡੇ ਨਾਲ 4000 ਚਰਚ ਚੱਲਦੇ ਆ, ਤੇ ਫੇਰ ਗੱਲ ਕਰੀਂ। ਤੁਹਾਡੇ ਨਾਲ 4000 ਛੱਡ ਕੇ ਨਾ, ਤੁਹਾਡੇ ਨਾਲ 400 ਬੰਦਾ ਨਹੀਂ ਹੈ। ਤੇ ਸੁਖਪਾਲ ਰਾਣਾ ਚਰਚ ਮਿਨਿਸਟਰੀ ਦੇ ਨਾਲ ਲੱਖਾਂ ਦੀ ਗਿਣਤੀ ਹੈ, ਇੰਟਰਨੈਸ਼ਨਲ ਮਿਨਿਸਟਰੀ ਹੈ। ਤੁਹਾਡੇ ਵਰਗੇ ਕੀੜੇ ਮਕੌੜੇ ਤਾਂ ਉੱਥੇ ਝਾੜੂ ਪੋਚਾ ਮਾਰਨ ਆਉਂਦੇ ਆ। ਦੋ ਕੌੜੀ ਦੇ ਇਨਸਾਨ ਹੋ ਤੁਸੀਂ, ਅਕਲ ਤੁਹਾਨੂੰ ਕਿਸੇ ਧੇਲੇ ਦੀ ਨਹੀਂ ਦਿੱਤੀ। ਤੁਹਾਡੇ ਮਾਤਾ ਪਿਤਾ ਨੇ ਨਾ ਤੁਹਾਡੀ ਜਿਹੜੀ ਪਰਵਰਿਸ਼ ਹੈ, ਉਹ ਬਿਲਕੁਲ ਇੱਕ ਨਲਾਇਕਾਂ ਵਾਂਗੂ ਕੀਤੀ ਹੈ। ਤੇ ਉਸ ਤਰ੍ਹਾਂ ਦੇ ਤੁਹਾਡੇ ਆਕਾ ਨੇ। ਮੈਂ ਆਪਣੀ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਕਿ ਜਿੱਦਾਂ ਦੇ ਜੰਮਣ ਵਾਲੇ, ਉਦਾਂ ਦੇ ਮਰਨ ਵਾਲੇ, ਜਿੱਦਾਂ ਦੇ ਕੋਕੋ, ਉਦਾਂ ਦੇ ਉਹਦੇ ਬੱਚੇ। ਸੋ ਤੁਹਾਡੇ ਤੇ ਆਕਾ ਹੀ ਜਿਹੜੇ ਤੁਹਾਡੇ ਪਿੱਛੇ ਜਿਹੜੇ ਖੜੇ ਨੇ ਮਿਨਿਸਟਰੀ ਵਾਲੇ, ਤੁਹਾਡੇ ਮਹਾਂ ਅਭਿਸ਼ੇਕ ਵਾਲੇ, ਉਹ ਤੇ ਆਪ ਹੀ ਵਿਚਾਰੇ ਮੰਦਬੁੱਧੀ ਦਾ ਸ਼ਿਕਾਰ ਨੇ। ਐਵੇਂ ਵੀਡੀਓ ਬਣਾ ਬਣਾ ਕੇ ਬੇਵਕੂਫਾਂ ਵਾਂਗੂ ਪਾਈ ਜਾਂਦੇ। ਪਾਈ ਚਲੋ, ਇੱਕ ਪਾਓਗੇ ਤੇ 100 ਪਾਵਾਂਗੇ, 100 ਪਾਓਗੇ ਤੇ 1000 ਪਾ ਲਾਂਗੇ, 1000 ਪਾਓਗੇ ਤੇ ਲੱਖਾਂ ਪਾਵਾਂਗੇ। ਬੜੀ ਦੇਰ ਹੋ ਗਈ ਤੁਹਾਨੂੰ ਬਰਦਾਸ਼ਤ ਕਰਦਿਆਂ ਨੂੰ। ਚਲੋ ਦਫਾ ਕਰੋ, ਐਵੇਂ ਕਾਹਤੋਂ ਗੰਦ ਦੇ ਮੂੰਹ ਲੱਗਣਾ। ਪਰ ਤੁਸੀਂ ਤੇ ਉਹ ਗੰਦ ਹੋ, ਉਹ ਗੰਦੀ ਨਾਲੀ ਦੇ ਕੀੜੇ ਹੋ ਕਿ ਜਿਨ੍ਹਾਂ ਨੂੰ ਜਿੰਨਾ ਵੀ ਸਾਫ਼ ਪਾਣੀ ਦੇ ਵਿੱਚ ਛੱਡੋ, ਉਹਨਾਂ ਨੇ ਦੁਬਾਰਾ ਗੰਦੀ ਨਾਲੀ ਦੇ ਵਿੱਚ ਹੀ ਜਾ ਕੇ ਜਿਹੜਾ ਆ ਗੰਦ 'ਚ ਹੀ ਮੂੰਹ ਮਾਰਨਾ ਹੈ। ਸੋ ਇਸ ਕਰਕੇ ਯਾਦ ਰੱਖ ਲਿਓ ਸਾਰੇ ਹੀ ਤੁਸੀਂ, ਜਿੰਨੇ ਅਪੋਸਟਲ ਸੁਖਪਾਲ ਰਾਣਾ ਜੀ ਦੇ ਖਿਲਾਫ, ਉਹਨਾਂ ਦੀ ਸ਼ਾਨ ਦੇ ਖਿਲਾਫ ਇੱਕ ਸ਼ਬਦ ਵੀ ਬੋਲਿਆ ਤੇ ਤੁਹਾਡੇ ਹਲਕ ਦੇ ਵਿੱਚੋਂ ਹੱਥ ਪਾ ਕੇ ਤੇ ਤੁਹਾਡੀ ਜ਼ਬਾਨ ਕੱਢ ਲਈ ਜਾਊਗੀ ਬਾਹਰ, ਜ਼ਬਾਨ ਕੱਟ ਕੇ ਕੁੱਤਿਆਂ ਨੂੰ ਪਾ ਦਿੱਤੀ ਜਾਊਗੀ, ਸਮਝ ਲੱਗੀ? ਸੋ ਇਸ ਕਰਕੇ ਆਪਣੀਆਂ ਲੂੰਬੜ ਚਾਲਾਂ ਨੂੰ ਬੰਦ ਕਰੋ। ਸਾਨੂੰ ਹਾਸਾ ਆਉਂਦਾ ਤੁਹਾਡੀਆਂ ਬੇਵਕੂਫੀਆਂ ਤੋਂ। ਐਵੇਂ ਹੀ ਟੁੱਟਾ ਜਿਹਾ 500 ਰੁਪਏ ਦਾ ਮੋਬਾਈਲ ਲਾ ਕੇ ਇੱਕ ਭੈੜੀ ਜਿਹੀ ਸ਼ਕਲ ਵਾਲੇ ਬਦਰੂਹ ਜਿਹਾ ਸਾਹਮਣੇ ਬੈਠ ਕੇ ਸ਼ੁਰੂ ਹੋ ਜਾਂਦਾ ਆ। ਸੋ ਜੇ ਵਾਕਿਆ ਹੀ ਤੁਸੀਂ ਮਾਂ ਦਾ ਦੁੱਧ ਪੀਤਾ ਨਾ, ਤੇ ਆ ਜਾਓ ਮੈਦਾਨ 'ਚ, ਫਿਰ ਤੁਹਾਨੂੰ ਚੱਲ ਲੱਗ ਪਤਾ ਜਾਊਗਾ। ਬਾਕੀ ਰਹੀ ਗੱਲ, ਆਹ ਕਰ ਦਿਆਂਗੇ, ਕੇਸ ਕਰ ਦਿਆਂਗੇ, ਮਾਨਹਾਨੀ ਕਰ ਦਿਆਂਗੇ, ਜਿੱਥੇ ਤੁਹਾਡਾ ਜ਼ੋਰ ਲੱਗਦਾ, ਜਿੱਥੇ ਵੀ ਤੁਸੀਂ ਆਪਣੀ ਪਿੱਠ ਖੜੀ ਕਰਨੀ ਆ, ਜਿੱਥੇ ਵੀ ਤੁਸੀਂ ਕਰਨਾ ਆ, ਤੁਹਾਨੂੰ ਖੁੱਲੀ ਛੁੱਟੀ ਹੈ। ਪਹਿਲ ਤੁਹਾਡੀ ਆ ਤੇ ਫਿਰ ਦੂਜ ਸਾਡੀ ਆ। ਛੱਡਾਂਗੇ ਨਹੀਂ, ਭਜਾ ਭਜਾ ਕੇ ਤੁਹਾਡਾ ਉਹ ਹਾਲ ਕਰਾਂਗੇ ਕਿ ਤੁਹਾਡੇ ਮਾਤਾ ਪਿਤਾ ਨੂੰ ਤੁਹਾਡੇ ਜੰਮਣ ਤੇ ਅਫਸੋਸ ਹੋ ਜਾਊਗਾ ਕਿ ਅਸੀਂ ਇਹੋ ਜਿਹੇ ਬੇਵਕੂਫ ਜੰਮ ਹੀ ਕਿਉਂ ਦਿੱਤੇ ਆ। ਆਹ ਤੁਹਾਨੂੰ ਮੈਂ ਵੀਡੀਓ ਪਾਈ ਹੈ, ਜਿਨ੍ਹਾਂ ਨੇ ਸਾਡੇ ਚਰਚ ਵੱਲ ਅੱਖ ਕਰਕੇ ਦੇਖੀ ਸੀ, ਭਜਾ ਭਜਾ ਕੇ ਮਾਰਿਆ, ਚੱਪਲਾਂ ਛੱਡ ਕੇ ਦੌੜੇ ਆ। ਇਸ ਚੀਜ਼ ਨੂੰ ਵੀ ਨੋਟ ਕਰ ਲਿਓ। ਸੋ ਮੈਂ ਫੇਰ ਕਹਿ ਰਿਹਾ, ਜਿਨ੍ਹੇ ਅਪੋਸਟਲ ਸੁਖਪਾਲ ਰਾਣਾ ਜੀ ਦੇ ਖਿਲਾਫ ਕੋਈ ਸ਼ਬਦ ਬੋਲਿਆ, ਤੁਹਾਡੀ ਜ਼ੁਬਾਨ ਕੱਟ ਕੇ ਕੁੱਤਿਆਂ ਨੂੰ ਪਾ ਦਿੱਤੀ ਜਾਊਗੀ।